ਇੱਕ ਦਰਖਤ ਲੱਗਦਾ ਸੀ, ਉਹਨੂੰ ਕਟਵਾ ਦਿੱਤਾ ਹੈ।
13-14 ਰੁੱਖ ਵੱਢੇ ਆ ਜੀ।
ਸਰਦਾਰ ਸਤਨਾਮ ਸਿੰਘ ਜੀ, ਪੰਚਾਇਤ ਮੈਂਬਰ ਪਿੰਡ ਦੁਲਚੀਪੁਰ।
ਸਰ, ਜਿਹੜੇ
ਪਿੰਡ ਇਹ ਦਾਰਾ ਸਿੰਘ ਦਾ ਜੀ, ਰੁਸਤਮ ਹਿੰਦ, ਠੀਕ ਹੈ ਜੀ, ਐਲੀਮੈਂਟਰੀ ਸਕੂਲ ਦੁਲਚੀਪੁਰ।
ਕੀ ਮਸਲਾ ਹੈ ਜਿਹੜਾ ਰੁੱਖਾਂ ਦੀ?
ਇਹ ਮਸਲਾ ਸਰ, ਨਾਲ ਕੁਝ ਵੀਡੀਓ ਬਣਾ ਲਓ ਸਾਡੀ ਆ ਤਾਰ ਦੀ। ਇਹ 11,000 ਵੋਲਟ ਨਿਕਲੀ ਹੈ ਜੀ ਲਾਈਨ ਇੱਧਰ ਨੂੰ। ਉੱਥੇ ਆ ਜਾਓ, ਉੱਥੋਂ ਤੁਰ ਪੈਂਦੇ ਆ ਦਰਖਤਾਂ ਤੋਂ।
ਅੱਛਾ ਜੀ, ਕੋਈ ਨਹੀਂ ਦੱਸੀ।
ਹਾਂਜੀ, ਤੋ ਮਤਲਬ ਜਿਹੜਾ ਦਰਖਤ ਲੱਗਦਾ ਸੀ, ਜੇਈ ਸਾਹਿਬ ਉਹਨਾਂ ਨੇ ਵੇਖ ਕੇ ਮੌਕਾ ਤੇ ਉਹਨਾਂ ਨੇ ਲਾਈਨ ਪਾਸ ਕੀਤੀ ਹੈ ਜੀ, ਠੀਕ ਹੈ ਜੀ। ਮਤਲਬ ਉਹਨਾਂ ਦਾ ਕਹਿਣ ਦਾ ਭਾਵ ਹੈ ਵੀ ਇੱਕ ਦਰਖਤ ਲੱਗਦਾ ਸੀ, ਉਹਨੂੰ ਕਟਵਾ ਦਿੱਤਾ ਹੈ ਉੱਪਰੋਂ। ਆਪਾਂ ਹੋਰ ਵੀ ਕਟਵਾ ਸਕਦੇ ਹਾਂ। ਮਸਲਾ ਇਹ ਚੀਜ਼ ਦਾ ਇਹਨਾਂ ਨੇ ਫੜ ਕੇ ਦੇਖੋ, ਉੱਥੋਂ ਜਿਹੜੇ ਚਾਰ ਰੁੱਖ ਲੱਗਦੇ ਸੀ, ਦੋ ਤਿੰਨ ਆਹ ਲੱਗਦੇ ਆ, ਬਾਕੀ ਆ ਸਾਰੇ ਘੇਰੇ ਘੇਰੇ ਦਰਖਤ ਸੀ, ਇਹਨਾਂ ਨੇ ਸਾਰੇ ਕਟਵਾਤੇ। ਇਹਨਾਂ ਪੁੱਛੋ ਵੀ ਕਿਹੜੀ ਤਾਰ ਲੱਗਦੀ ਆ, ਕੀ ਨੁਕਸਾਨ ਹੋਣ ਡਿਆ ਇੱਥੇ।
ਕੋਈ ਮਤਾ ਪਾਇਆ ਇਹਨਾਂ ਨੇ ਕੋਈ?
ਕੋਈ ਮਤਾ ਨਹੀਂ ਜੇ ਪਾਇਆ, ਕੋਈ ਇਹਦੇ ਵਿੱਚ ਲਿਖਿਆ ਨਹੀਂ ਜੇ ਉਹਨਾਂ ਨੇ। ਸਾਨੂੰ ਮਤਾ ਵਿਖਾ ਦੇਣਾ ਤੇ ਅਸੀਂ ਅੱਜ ਬਹਿ ਜਾਂਦੇ ਹਾਂ, ਸਰਕਾਰੀ ਕਾਗਜ਼ ਲਿਆਉਣ ਜੇ ਤੇ ਮਤਾ ਪਾਇਆ। ਜਿਹੜੀਆਂ ਬੀਬੀਆਂ ਗੁੰਮਰਾਹ ਕੀਤੀਆਂ ਬੱਚਿਆਂ ਦੇ ਮਾਪਿਓ, ਮਾਪੇ ਮਿਲਣੀ ਇਹਨਾਂ ਨੇ ਕਮੇਟੀ ਬਣਾਈ ਸੀ, ਉਹਦੇ ਵਿੱਚ ਜਿੱਦਣ ਚੇਅਰਮੈਨ ਦੇ ਸਾਈਨ ਕਰਾਏ ਇਹਨਾਂ ਨੇ, ਚੇਅਰਮੈਨ ਦੇ ਸਾਈਨ ਇੱਕ ਖਾਲੀ ਪੇਜ ਤੇ ਕਰਾਏ ਇਹਨਾਂ ਨੇ। 420 ਦਾ ਪਰਚਾ ਤੇ ਪਹਿਲਾਂ ਗੱਲ ਉਹ ਬਣਦੀ ਆ, ਕਾਰਵਾਈ ਹੁੰਦੀ ਆ, ਕਿਉਂਕਿ ਚਿੱਟੇ ਕਾਗਜ਼ ਤੇ ਸਾਈਨ ਕੋਈ ਕਰਾ ਹੀ ਨਹੀਂ ਸਕਦਾ, ਚਾਹੇ ਕੋਈ ਵੀ ਬੰਦਾ ਹੋਵੇ, ਚਾਹੇ ਮਾੜਾ ਚਾਹੇ ਕੋਈ ਤਗੜਾ ਵੀ ਆ। ਠੀਕ ਹੈ ਜੀ।
ਇਹ ਰੁੱਖ ਵਢਾਏ ਕਿਹਦੇ ਵੱਲੋਂ ਗਏ ਆ?
ਇਹ ਜੀ ਮਿਲੀ ਭੁਗਤ ਆ ਸਰਪੰਚ ਦੀ ਨਾਲ ਤੇ ਟੀਚਰ ਦੀ, ਸਤਿੰਦਰ ਸਿੰਘ, ਮਨਦੀਪ ਕੌਰ ਸਰਪੰਚ ਆ, ਸਤਨਾਮ ਸਿੰਘ ਬਾਈ।
ਜਿਹੜੀ ਚੇਅਰਮੈਨ ਬਣਾਈ ਗਈ, ਉਸ ਦਾ ਵੀ ਕਹਿਣਾ ਵਾ ਕਿ ਮੇਰੇ ਕੋਲ ਨਾ ਕੋਈ ਮੋਹਰ ਹੈ, ਨਾ ਕੋਈ ਮੇਰੇ ਕੋਲ ਗੱਲ, ਨਾ ਕੋਈ ਬਾਤ। ਉਹ ਕਹਿੰਦੀ ਮੇਰੀ ਮੋਹਰ ਕਿੱਥੋਂ ਯੂਜ਼ ਹੋ ਗਈ, ਕਿਵੇਂ ਦੇਖਦੇ ਜੋ?
ਇਹ ਸਰ, ਇਹ ਟੀਚਰ ਦੱਸਣਗੇ ਮੋਹਰ ਕਿੱਥੋਂ ਲਿਆਂਦੀ ਆ। ਟੀਚਰ ਦੱਸਣਗੇ ਵੀ ਇਹ 2 ਨੰਬਰ ਦਾ ਕੰਮ ਕਿਵੇਂ ਕਰਵਾਇਆ ਗਿਆ। ਇੱਕ ਬੰਨੇ ਤੇ ਸਰਦਾਰ ਭਗਵੰਤ ਮਾਨ ਸਿੰਘ ਹੋਣੀ ਪਿੰਡੋਂ ਪਿੰਡ ਜਾ ਕੇ ਵਿਕਾਸ ਕਰ ਰਹੇ ਆ, ਐਮਐਲਏ ਸਾਹਿਬ ਸਾਡੇ ਬਹੁਤ ਵਧੀਆ ਨੇਕ ਇਨਸਾਨ ਆ, ਪਿੰਡੋਂ ਪਿੰਡ ਜਾ ਕੇ ਸਕੂਲਾਂ ਦਾ ਵਿਸਥਾਰ ਕਰਨ ਡਏ ਆ, ਵੇਖਣ ਡਏ ਆ, ਨੀਂਹ ਪੱਥਰ ਰੱਖਣ ਡਏ ਆ, ਬਹੁਤ ਵਧੀਆ ਮਤਲਬ ਤਰੀਕੇ ਨਾਲ ਕੰਮ ਕਰਨ ਡਏ ਆ। ਇੱਕ ਬੰਨੇ ਅਸੀਂ ਧੱਕੇਸ਼ਾਹੀ ਕਰਨ ਡਏ ਆ। ਕਾਨੂੰਨ ਦੋ ਤੇ ਨਹੀਂ ਨਾ ਹੋਣੇ, ਕਾਨੂੰਨ ਤੇ ਇੱਕ ਹੀ ਹੈ ਜੀ। ਜੇ ਗ੍ਰਾਂਟ ਆਉਂਦੀ ਆ, ਗ੍ਰਾਂਟ ਨੂੰ ਯੂਜ਼ ਕਰਨਾ, ਸਾਡੇ ਦਰਖਤ ਵਢਾ ਕੇ ਇਹ ਗ੍ਰਾਂਟ ਦੇ ਵਿੱਚ ਕਿੱਦਾਂ ਵਰਤ ਲੈਣਗੇ ਜੀ? ਸਾਡੀ ਸਹਿਮਤੀ ਤੋਂ ਬਿਨਾਂ ਪੰਚਾਇਤ ਦੇ, ਕੋਈ ਪੰਚਾਇਤ ਦਾ ਸਾਡਾ ਮਤਾ ਨਹੀਂ ਪਿਆ। ਬਾਕੀ ਰਹੀ ਦੂਜੀ ਗੱਲ ਆ, ਇਹਨਾਂ ਕੋਲ ਸਰਕਾਰੀ ਮਤਾ ਸਾਡਾ ਲੈ ਆਉਣ ਜੇ ਤੇ ਪਾਇਆ, ਤੇ ਅਸੀਂ ਇਹਨਾਂ ਨੂੰ ਦੱਸ ਦਿੰਨੇ ਆ ਵੀ ਲਿਆਓ ਮਤਾ।
ਗਰਮੀ ਆ ਰਹੀ, ਫਿਰ ਬੱਚਿਆਂ ਦਾ ਕੀ ਬਣੂਗਾ?
ਬੱਚਿਆਂ ਦਾ ਸਰਦਾਰ ਜੀ, ਬੱਚਿਆਂ ਦਾ ਤੇ ਘਰੋਂ ਛਾਤਾ ਸਾਨੂੰ ਲਿਆਉਣਾ ਪਿਆ ਕਰੂ ਇੱਕ ਬੱਚੇ ਦਾ ਵੀ ਛਾਵਾਂ ਛਾਂ ਤੇ। ਬੱਚੇ ਕਿੱਥੇ ਸਾਡੇ ਖੇਡਣਗੇ? ਇਹ ਕਹਿੰਦੇ ਆ ਜੀ ਅਸੀਂ ਆਹ ਬਿਲਡਿੰਗ ਉੱਚੀ ਕਰਾਤੀ, ਅਸੀਂ ਆਹ ਚਾਰ ਦੀਵਾਰੀ ਕਰਤੀ। ਚਾਰ ਦੀਵਾਰੀ ਤਾਂ ਪਹਿਲਾਂ ਵੀ, ਪਹਿਲਾਂ ਬਿਲਡਿੰਗ ਜ਼ਰੂਰੀ ਆ, ਚਾਰ ਦੀਵਾਰੀ ਜ਼ਰੂਰੀ ਨਹੀਂ, ਪਹਿਲਾਂ ਬਿਲਡਿੰਗ ਜ਼ਰੂਰੀ ਆ।
ਕੀ ਇਨਸਾਫ ਚਾਹੁੰਦੇ ਜੀ ਹੁਣ?
ਇਨਸਾਫ ਅਸੀਂ ਇਹ ਚਾਹੁੰਦੇ ਆ ਵੀ ਜੋ ਸਰਕਾਰ ਨੂੰ ਪਤਾ ਹੀ ਆ ਵੀ ਇਹ ਤੇ ਡਿਸੀਜਨ ਲਿਆ ਜਾਵੇ ਵੀ ਬਣਦੀ ਕਾਰਵਾਈ ਇਹਨਾਂ ਤੇ ਹੋਣੀ ਚਾਹੀਦੀ ਹੈ, ਜਿਹੜਾ ਅੱਗੇ ਤੋਂ ਕਿਸੇ ਨੂੰ ਨੱਥ ਪੈ ਜੇ ਵੀ ਜਿਹੜਾ ਸਾਡੇ ਪਿੰਡ ਦਾ ਜਾਂ ਕਿਸੇ ਵੀ ਪਿੰਡ ਦਾ ਵਾ, ਇਹ ਜਿਹੜਾ ਵਾ ਮਸਲਾ ਨਾ ਉੱਠੇ।
ਹਾਂਜੀ ਸਰ, ਕੀ ਨਾਂ ਤੇ ਕਿਹੜਾ ਪਿੰਡ ਹੈ?
ਪਿੰਡ ਹੈ ਵੀ ਦੁਲਚੀਪੁਰ ਜੀ, ਨਾਮ ਸੁਖਵਿੰਦਰ ਸਿੰਘ ਜੀ।
ਤੇ ਕੀ ਇਹ ਮਾਮਲਾ ਜਿਹੜਾ ਸਕੂਲ ਦੇ ਵਿੱਚ ਰੁੱਖ ਰੱਖ ਵੱਢੇ ਗਏ?
ਮਾਮਲਾ ਜੀ ਇਹੋ ਹੀ ਆ, ਇਹ ਹੁਣ ਆਹ ਵੇਖ ਲਓ, ਸਾਰੇ ਉਦਾਂ ਹੀ ਪਏ ਆ, ਕਿਸੇ ਨੂੰ ਇਹਨਾਂ ਪੁੱਛਿਆ ਨਹੀਂ, ਪੁੱਛਿਆ ਨਹੀਂ। ਤੇ ਹੁਣ ਸਾਰੇ ਵਿੱਚ ਕੋਈ ਰੁੱਖ ਜਿਹੜੇ ਆ ਬਾਬਿਆਂ ਨੇ ਜਾਮ ਨੂੰ ਲਵਾਏ, ਉਹ ਵੀ ਵਢਾ ਵਢੂ ਦਿੱਤੇ ਸਾਰੇ ਇਹਨਾਂ।
ਅੱਛਾ ਜੀ।
ਤੇ 13-14 ਰੁੱਖ ਵੱਢੇ ਆ ਜੀ।
ਅੱਛਾ ਜੀ।
ਕੋਈ ਇੱਕ ਦੋ ਬਚ ਗਏ, ਜਦੋਂ ਮੁੜ ਕੇ ਡੱਕੇ ਆਣ ਕੇ ਤੇ ਫੇਰ ਇੱਕ ਦੋ ਰਹਿ ਗਏ ਆ ਜੀ।
ਅੱਛਾ ਜੀ।
ਤੇ ਨਿਆਣੇ ਹੁਣ ਇੱਥੇ ਸਾਰੇ ਸਾਵੇਂ ਸੂਵੇਂ ਸਾਰੇ ਬਹਿੰਦੇ ਸੀ।
ਅੱਛਾ ਜੀ।
ਤੇ ਕੋਈ ਪੰਚਾਇਤ ਦਾ ਮਤਾ ਨਹੀਂ, ਕੁਛ ਨਹੀਂ ਜੀ।
ਅੱਛਾ ਜੀ।
ਇਹ ਰਲੀ ਭੁਗਤ ਨਾਲ ਦੋਨੇ ਸਰਪੰਚ ਤੇ ਮਾਸਟਰ ਦੀ ਨਾਲ।
ਅੱਛਾ ਜੀ।
ਤੇ ਇਹਨਾਂ ਦੋਨਾਂ ਨੇ ਵਢਾ ਲਿਆ ਜੀ।
ਕੀ ਇਨਸਾਫ ਚਾਹੁੰਦੇ ਜੀ? ਕੀ
ਇਨਸਾਫ ਹੁਣ ਚਲੋ ਬਣਦੀ ਕਾਰਵਾਈ ਇਹਨਾਂ ਤੇ ਹੋਣੀ ਚਾਹੀਦੀ ਆ। ਬਾਕੀ ਤੁਸੀਂ ਸਾਰਾ ਵੇਖ ਲਓ, ਲੋਕਾਂ ਨੂੰ ਬਿਲਕੁਲ ਗਵਾਹ ਕਰਕੇ ਤੇ ਉਹਨਾਂ ਦੇ ਸਾਈਨ ਕਰਾਏ ਇਹਨਾਂ ਜਿਹੜੀਆਂ ਦੂਜੀਆਂ ਬੀਬੀਆਂ ਦੇ ਕੁਛ ਜੀ। ਹਾਂਜੀ, ਹਾਂਜੀ।
ਹਾਂਜੀ ਭੈਣ ਜੀ, ਕੀ ਨਾਮ ਆ ਤੇ ਇਹ ਤੁਹਾਨੂੰ ਸਕੂਲ ਦੇ ਵਿੱਚ ਕੋਈ ਚੇਅਰਮੈਨ ਬਣਾਇਆ ਸੀ?
ਹਾਂਜੀ ਸਰ, ਨਾਮ ਪਰਮਜੀਤ ਕੌਰ।
ਤੇ ਇੱਥੇ ਤੁਹਾਨੂੰ ਸਕੂਲ ਦੇ ਚੇਅਰਮੈਨ ਦਾ ਅਹੁਦਾ ਦਿੱਤਾ ਇਹਨਾਂ?
ਹਾਂਜੀ।
ਤੇ ਜਿਹੜੇ ਰੁੱਖ ਕਟਾਏ ਆ, ਕੀ ਤੁਹਾਡੇ ਕੋਲ ਸਾਈਨ ਕਰਾਏ, ਮਤਾ ਪਾਇਆ, ਕੀ ਤੁਹਾਡੇ ਕੋਲ ਕੀ ਕਿਹਾ ਤੁਹਾਨੂੰ?
ਸਰ, ਇਹ ਰੁੱਖਾਂ ਬਾਰੇ ਸਾਨੂੰ ਕੁਛ ਨਹੀਂ ਪਤਾ ਹੈਗਾ।
ਅੱਛਾ ਜੀ।
ਹਾਂ, ਇਹ ਕੋਈ ਗੱਲ ਹੋਈ ਨਹੀਂ ਹੈ।
ਹਾਂ, ਕੀ ਕਹਿੰਦੇ ਸੀ ਤੁਹਾਨੂੰ ਜਦੋਂ ਸਾਈਨ ਕਰਾਏ?
ਸਰ, ਕੁਛ ਵੀ ਨਹੀਂ ਕਿਹਾ ਸਰ, ਬਸ ਸਾਈਨ ਹੀ ਕੀਤੇ ਇਕੱਲੇ।
ਤੇ ਇਹਨਾਂ ਰੁੱਖ ਵਢਾਏ, ਤੁਹਾਨੂੰ ਪਤਾ ਸੀ ਇਹਦੇ ਬਾਰੇ?
ਨਹੀਂ ਸਰ, ਇਹ ਗੱਲ ਦਾ ਸਾਨੂੰ ਪਤਾ ਹੀ ਨਹੀਂ ਹੈਗਾ।
ਅੱਛਾ ਜੀ।
ਤੁਹਾਨੂੰ ਦੱਸਿਆ ਗਿਆ ਕਿ ਰੁੱਖ ਵੱਢਣੇ ਆ, ਕੀ ਕਾਹਤੋਂ ਵੱਢਣੇ?
ਨਹੀਂ ਸਰ, ਇਹ ਗੱਲ ਦਾ ਸਾਨੂੰ ਪਤਾ ਹੀ ਨਹੀਂ ਹੈਗਾ।
ਹਾਂ।
ਤੇ ਫਿਰ ਕੀ ਕਹਿਣਾ ਚਾਹੋਗੇ, ਜਿਵੇਂ ਹਰਿਆ ਭਰਿਆ ਸਕੂਲ ਸੀ, ਇਸ ਵੇਲੇ ਜਿਹੜਾ ਖੰਡਰ ਬਣਾ ਦਿੱਤਾ ਗਿਆ, ਕਿਉਂਕਿ ਅਗਾੜੀ ਗਰਮੀ ਵੀ ਆਉਣੀ ਆ ਤੇ ਰੁੱਖਾਂ ਦੀ
ਜੀ, ਇਹ ਤਾਂ ਚਲੋ ਹੈਗਾ ਕਿ ਰੁੱਖ ਚਾਹੀਦੇ ਬੱਚਿਆਂ ਵਾਸਤੇ, ਪਰ ਹੁਣ ਤੇ ਇਹਨਾਂ ਨੂੰ ਪਤਾ ਹੋਊਗਾ ਸਾਰਾ, ਹੁਣ ਜੋ ਇਹਨਾਂ ਤੇ ਕਰਦੇ।
ਪਰ ਇਹ ਅੰਗਾਜ ਸਾਰੀ ਤੁਹਾਡੇ ਤੇ ਸੁੱਟ ਰਹੇ ਆ, ਕਿਉਂਕਿ ਤੁਹਾਡੀ ਮੋਹਰ ਲੱਗੀ, ਸਾਈਨ ਹੋਏ ਆ।
ਸਰ, ਹੁਣ ਇਹਨਾਂ ਨੇ ਮੋਹਰ ਤੇ ਸਾਈਨ ਕਰਾਇਆ, ਆਪਾਂ ਨੂੰ ਇਹਨਾਂ ਦੀ ਗੱਲਾਂ ਥੋੜਾ ਪਤਾ ਹੈਗਾ ਸੀ।
ਨਹੀਂ, ਮੋਹਰ ਤੁਹਾਡੀ ਆ ਜਾਂ?
ਨਹੀਂ, ਮੋਹਰ ਮੇਰੇ ਕੋਲ ਨਹੀਂ ਹੈਗੀ, ਇਹਨਾਂ ਨੂੰ ਪਤਾ ਹੋਊਗਾ।
ਮੋਹਰ ਕਿਹਦੇ ਕੋਲ ਤੁਹਾਡੀ?
ਮੇਰੇ ਕੋਲ ਵੀ ਨਹੀਂ ਹੈਗੀ, ਇਹਨਾਂ ਨੂੰ ਪਤਾ ਹੋਊਗਾ, ਇਹ ਇਹਨਾਂ ਨੇ ਲਵਾਈ ਹੋਊਗੀ।
ਕੀ ਇਹਨਾਂ ਨੇ ਕੋਈ ਡੁਪਲੀਕੇਟ ਮੋਹਰ ਬਣਾ ਕੇ ਰੱਖੀ ਹੋਈ ਫਿਰ?
ਇਹ ਤਾਂ ਸਰ ਇਹਨਾਂ ਨੂੰ ਪਤਾ ਹੋਊਗਾ, ਆਪਾਂ ਨੂੰ ਨਹੀਂ ਕੁਛ।
ਇਸ਼ੂ ਹੋਈ ਮੋਹਰ ਕਿ ਨਹੀਂ ਹੋਈ?
ਤੁਹਾਨੂੰ ਦਿੱਤੀ ਨਹੀਂ ਮੋਹਰ ਅਜੇ ਤੱਕ?
ਨਹੀਂ ਸਰ।
ਇਹ ਸਕੂਲ ਦੇ ਟੀਚਰ ਨੇ?
ਹਾਂ।
ਕੀ ਨਾਂ ਇਹਦਾ?
ਸਰ, ਇਹਨਾਂ ਦਾ ਤਾਂ ਮੈਨੂੰ ਪਤਾ ਨਹੀਂ ਸਰ ਦਾ ਕੀ ਨਾਮ ਹੈ, ਗੁਰਜਿੰਦਰ ਸਿੰਘ ਕੀ ਸੁਖਜਿੰਦਰ ਸਿੰਘ।
ਹਾਂਜੀ ਸਰ, ਕੀ ਨਾਮ ਜੀ ਆਪਣਾ?
ਮੇਰਾ ਪ੍ਰਗਟ ਸਿੰਘ, ਇੰਚਾਰਜ।
ਵਿਭਾਗ ਤੋਂ ਜੀ ਸਰ?
ਅਸੀਂ ਜੰਗਲਾਤ ਵਿਭਾਗ ਤੋਂ ਜੀ, ਰਈਏ ਤੋਂ।
ਤੁਸੀਂ ਪਿੰਡ ਦੁਲਚੀਪੁਰ ਪਹੁੰਚੇ, ਕੀ ਮਾਮਲਾ ਧਿਆਨ ਦੇ ਵਿੱਚ ਆਇਆ ਤੇ ਕੀ ਕਾਰਵਾਈ ਜਿਹੜੀ ਆ ਉਹ ਮਹਿਕਮੇ ਵੱਲੋਂ ਇੱਥੇ ਕੀਤੀ ਜਾਵੇਗੀ?
ਸਰਦਾਰ, ਆਪਣਾ ਇਹਦੇ ਵਿੱਚ ਇਹ ਆ ਵੀ ਸਤਨਾਮ ਸਿੰਘ ਸਨ of Pal Singh ਦੇ ਵੱਲੋਂ ਇੱਕ ਦਰਖਾਸਤ ਦਿੱਤੀ ਗਈ ਆ ਜੀ।
ਜੀ ਜੀ।
ਅੰਮ੍ਰਿਤਸਰ।
ਜੀ ਜੀ।
ਉਹਦੇ ਵਿੱਚ ਉਹ ਸਾਨੂੰ ਮਾਰਕ ਹੋ ਕੇ ਆਈ ਆ ਵੀ ਦੁਲਚੀਪੁਰ ਪਿੰਡ ਦੇ ਵਿੱਚ ਕੁਝ ਦਰਖਤ ਕੱਟੇ ਗਏ ਸਰਕਾਰੀ ਸਕੂਲ ਦੇ ਅੰਦਰ।
ਜੀ ਜੀ।
ਅਸੀਂ ਅੱਜ ਦੇਖਣ ਆਇਆ ਤੇ ਆਣ ਕੇ ਮਾਸਟਰ ਜੀ ਸਤਿੰਦਰ ਸਿੰਘ ਜੀ ਨੂੰ ਪੁੱਛਿਆ ਵੀ ਇਹਦੇ ਵਿਭਾਗ ਦੇ ਵਿੱਚ ਸਾਡੇ ਕੋਲੋਂ ਰਿਜ਼ਰਵ ਕੀਮਤ ਤੁਹਾਂ ਲਵਾਈ ਆ ਜਾਂ ਨਹੀਂ? ਉਹ ਕਹਿੰਦੇ ਵੀ ਨਹੀਂ। ਔਰ ਕੇ ਇਹ ਬਣਦਾ ਹੈ ਵੀ ਇਹਨਾਂ ਵੱਲੋਂ ਪੰਚਾਇਤ ਨਾਲ ਸਹਿਮਤ ਹੋ ਕੇ ਉਹ ਆਪਣਾ ਮਤਾ ਪਵਾਉਂਦੇ, ਮਤੇ ਦੇ ਅਧੀਨ ਉਹ ਸਾਡੇ ਕੋਲ ਆਉਂਦੀ ਰਿਜ਼ਰਵ ਕੀਮਤ ਵਾਸਤੇ, ਤੇ ਫਿਰ ਅਸੀਂ ਇਹਨਾਂ ਦਰਖਤਾਂ ਨੂੰ ਮਾਰਕ ਕਰਕੇ ਜਾਂਦੇ। ਉਹਦੀ ਜੋ ਹੀ ਬਣਦੀ ਕੀਮਤ ਹੋਊਗੀ, ਉਹ ਇਹਨਾਂ ਨੂੰ ਪਿੰਡ ਨੂੰ ਤੇ ਪਲੱਸ DO ਸਾਹਿਬ ਹੁੰਦੇ ਜੀ ਇਹਨਾਂ ਦੇ ਮਾਸਟਰ, ਉਹਨਾਂ ਨੂੰ ਸੂਚਿਤ ਵਾਸਤੇ ਭੇਜਿਆ ਜਾਂਦਾ ਵਾ। ਹਾਂਜੀ।
ਸਰ, ਇਹਨਾਂ ਦਾ ਫਰਜ਼ ਬਣਦਾ ਸੀ ਆਪਣੇ ਮਹਿਕਮੇ ਨੂੰ ਲਿਖਦੇ ਤੇ ਉਹ ਜੰਗਲਾਤ ਵਿਭਾਗ ਤੋਂ ਪਰਮਿਸ਼ਨ ਲੈਂਦੇ ਤੇ ਅਖਬਾਰ ਦੇ ਵਿੱਚ ਕੋਈ ਐਡ ਆਉਂਦੀ।
ਬਿਲਕੁਲ ਜੀ, ਉਹਦੀ ਜੋ ਵੀ ਕੀਮਤ ਲੱਗਦੀ ਉਹਦੇ ਵਿੱਚ ਭਾਵੇਂ 2000 ਰੁਪਈਆ ਭਾਵੇਂ 5000 ਪਾ ਕੇ ਉਤੋਂ ਪਲੱਸ ਜਿਹੜਾ ਕਿ ਉਹ ਦਰਖਤਾਂ ਦੀ ਮਤਲਬ ਕਿ ਉਹ ਵੇਚ ਸਕਦੇ ਸੀ।
ਹੁਣ ਸਰ, ਕਿਹਦੇ ਤੇ ਕਾਰਵਾਈ ਹੋਊਗੀ?
ਇਹ ਇਹਨਾਂ ਅਸੀਂ ਤੇ ਆਪਣੇ ਵੱਲੋਂ ਜੋ ਵੀ ਇਹਨਾਂ ਲਿਖ ਕੇ ਲੈ ਚੱਲੇ ਆ, ਉਹ ਬਣਦੀ ਜੋ ਵੀ ਵਿਭਾਗੀ ਕਾਰਵਾਈ ਹੋਊ ਸਾਡੇ ਡਿਪਾਰਟਮੈਂਟ ਵੱਲੋਂ ਉਹ ਕਰ ਦਿੱਤੀ ਜਾਵੇ।
ਟੀਚਰ ਦੇ ਕਿ ਸਰਪੰਚ ਤੇ ਵੀ?
ਇਹ ਦੋਨਾਂ ਤੇ ਜੀ।
ਹਾਂਜੀ ਵੀਰੇ, ਕੀ ਨਾਮ ਆਪਣਾ?
ਲਖਵਿੰਦਰ ਸਿੰਘ ਜੀ।
ਕੀ ਕੰਮ ਕਰਦੇ ਆਪਾਂ?
ਲੱਕੜ ਦਾ, ਦਰਖਤਾਂ ਦਾ ਵਪਾਰ।
ਤੁਸੀਂ ਸਕੂਲ ਦੇ ਵਿੱਚ ਰੁੱਖ ਵੱਢੇ ਨੇ, ਹੁਣ ਇੱਥੇ ਵਿਵਾਦ ਚੱਲ ਰਿਹਾ ਹੈ ਕਿ ਤੁਹਾਨੂੰ ਪਤਾ ਸੀ ਇਹਦਾ ਮਤਾ ਪਿਆ ਜਾਂ ਕੀ ਗੱਲਬਾਤ ਆ? ਕਿੰਨੇ ਰੁੱਖ ਵੱਢ ਲਏ, ਕਿੰਨੇ ਤੁਸੀਂ ਪੈਸੇ?
ਸਾਡੀ ਮਾਸਟਰ ਨੇ ਸਾਨੂੰ ਸੱਦਿਆ ਸੀ ਤੇ ਮਾਸਟਰ ਨਾਲ ਗੱਲ ਹੋਈ ਜੀ। ਹਾਂਜੀ, ਮਾਸਟਰ ਨੇ ਮੁੜ ਕੇ ਸਰਪੰਚ ਨੂੰ ਸੱਦਿਆ, ਸਾਨੂੰ ਨਹੀਂ ਪਤਾ ਕੀ ਗੱਲ ਹੋਈ ਇਹਨਾਂ ਦੀ। ਇਹਨਾਂ ਮੁੜ ਕੇ ਪੈਸੇ ਸਾਡੇ ਕੋਲ ਮੰਗਿਆ 80,000, ਅਸੀਂ ਚਲੇ ਗਏ ਜੀ। ਬਾਅਦ ਚ ਸਾਨੂੰ ਦੂਜੇ ਦਿਨ ਕਿ ਤੀਜੇ ਦਿਨ ਇਹਨਾਂ ਫੋਨ ਕੀਤਾ ਵਾ ਵੀ ਸਾਡੀ ਹੋ ਗਈ ਗੱਲ, ਤੁਸੀਂ ਆ ਕੇ ਗੱਲ ਕਰੋ। ਫਿਰ ਕਰਦਿਆਂ ਕਰਦਿਆਂ 65,000 ਚ ਸੌਦਾ ਹੋਇਆ ਜੀ।
ਅੱਛਾ ਜੀ।
ਹਾਂਜੀ, ਦੋ ਤਿੰਨ ਦਿਨ ਅਸੀਂ ਵੱਢਦੇ ਰਹੇ, ਪਹਿਲਾਂ ਕੋਈ ਗੱਲ ਨਹੀਂ ਹੋਈ ਤੇ ਸਾਨੂੰ ਉਦਣ ਪਤਾ ਲੱਗਾ ਜਿੱਦਣ ਅਸੀਂ ਟਰਾਲਾ ਲੱਦਿਆ, ਉਦਣ ਫਿਰ ਪਿੰਡ ਦੇ ਬੰਦੇ ਆਣ ਕੇ ਤੇ ਉਹਨਾਂ ਨੇ ਡਕਾਇਆ ਜੀ।
ਨਹੀਂ, ਤੁਸੀਂ ਇਹਨਾਂ ਨੂੰ ਪੁੱਛਿਆ ਨਹੀਂ ਵੀ ਤੁਹਾਡੇ ਕੋਲ ਕੋਈ ਪਰਮਿਸ਼ਨ ਹੈਗੀ ਆ ਰੁੱਖ ਕਟਾਉਣ ਦੀ?
ਅਸੀਂ ਕਿਹਾ ਸੀ ਜੀ, ਆਂਦੇ ਸਾਡਾ ਮਤਾ ਪਿਆ। ਹਾਂਜੀ।
ਕਿਹਦੇ ਵੱਲੋਂ ਕਿਹਾ ਗਿਆ ਇਹ?
ਇਹ ਮਾਸਟਰ ਸਾਹਿਬ ਕੋਲ।
ਅੱਛਾ।
ਮਾਸਟਰ ਨੇ ਕਿਹਾ ਸੀ।
ਫੋਨ ਵੀ ਮਾਸਟਰ ਨੇ ਕੀਤਾ?
ਹਾਂਜੀ, ਹਾਂਜੀ, ਮਾਸਟਰ ਨੇ।
ਹੁਣ ਪੈਸੇ ਤੁਹਾਂ ਦੇ ਦਿੱਤਾ 65,000?
ਹਾਂਜੀ, ਇਹਨਾਂ 65,000 ਰੁਪਇਆ ਲੈ ਲਿਆ ਜੀ।
ਰੁੱਖ ਤੁਸੀਂ ਖੜਿਆ ਕੋਈ ਕਿ ਸਾਰੇ ਇੱਥੇ ਹੀ ਪਏ?
ਹਾਂਜੀ, ਖੜੇ ਜੀ, ਦੋ ਰੁੱਖ ਖੜੇ, ਧਰੇਕਾਂ ਖੜੀਆਂ ਦੋ।
ਬਾਕੀ ਸਾਰੇ ਇੱਥੇ ਪਏ?
ਬਾਕੀ ਇੱਥੇ ਪਏ ਜੀ।
ਕੀ ਮੰਗ ਕਰਦੇ ਹੋ?
ਅਸੀਂ ਤੇ ਗਲਤੀ ਮੰਨਦੇ, ਸਾਡੀ ਵੀ ਗਲਤੀ ਹੋ ਗਈ। ਅਸੀਂ ਸਰਪੰਚ, ਸਾਨੂੰ ਇਹ ਸੀ ਵੀ ਮੌਕੇ ਦਾ ਸਰਪੰਚ ਨਾਲ ਆ ਤੇ ਮਤਾ ਪਿਆ ਹੋਊਗਾ। ਤੇ ਇਹ ਹੁਣ ਪਤਾ ਨਹੀਂ ਹੁਣ ਜਿਹੜਾ ਪਿਛਲਾ ਸੀ ਮੌਜੂਦਾ ਜਿਹਨੂੰ ਆਂਦੇ ਆ, ਤੇ ਉਹ ਸਰਪੰਚ ਨਾਲ ਨਹੀਂ ਗੱਲ ਇਹਨਾਂ ਕੀਤੀ ਤੇ ਕਿਸੇ ਮੈਂਬਰ ਨਾਲ ਨਹੀਂ ਕੀਤੀ। ਹੁਣ ਪਤਾ ਲੱਗਾ, ਪਹਿਲਾਂ ਸਾਨੂੰ ਇਹੋ ਕਿਹਾ ਸੀ ਵੀ ਸਾਡਾ ਸਾਰਾ ਮਤਾ ਪਿਆ ਵਾ, ਕੋਈ ਡਰਨ ਵਾਲੀ ਗੱਲ ਨਹੀਂ। ਮੈਂ ਕਿਹਾ ਵੀ ਸੀ ਵੀ।
ਹਾਂਜੀ ਸਰ, ਕੀ ਨਾਂ ਤੇ ਕਿਹੜਾ ਪਿੰਡ ਹੈ ਇਹ?
ਮੇਰਾ ਨਾਮ ਸਤਿੰਦਰ ਸਿੰਘ ਹੈ ਜੀ, ਇਹ ਪਿੰਡ ਦੁਲਚੀਪੁਰ ਹੈ, ਇੱਥੇ ਮੇਰੀ ਪੋਸਟਿੰਗ ਆ ਸਕੂਲ ਦੇ ਵਿੱਚ ਐਲੀਮੈਂਟਰੀ 'ਚ।
ਸਰ, ਇੱਥੇ ਜਿਹੜੇ ਰੁੱਖ ਵੱਢੇ ਆ, ਕਿਹਦੇ ਕੋਲ ਪਰਮਿਸ਼ਨ ਲਈ ਗਈ ਤੇ ਕਿੱਥੇ ਮਤਾ ਪਾਇਆ ਗਿਆ?
ਸਭ ਤੋਂ ਪਹਿਲਾਂ ਤਾਂ ਮੈਂ ਰੁੱਖਾਂ ਦਾ ਕਲੀਅਰ ਕਰਦਾ ਵੀ ਵੱਢੇ ਕਿਉਂ ਆ। ਰੁੱਖ ਵੱਢੇ ਤਾਂ ਕਿ 11,000 ਵੋਲਟੇਜ ਜਿਹੜੀ ਲਾਈਨ ਆ ਬਿਜਲੀ ਦੀ, ਉਹ ਇੱਥੇ ਲੰਘੀ ਹੋਣੀ ਅਜੇ 15-20 ਦਿਨ ਹੀ ਹੋਏ ਆ। ਔਰ ਜਿਹੜੇ ਰੁੱਖ ਸੀ ਤਕਰੀਬਨ 8 ਤੋਂ 10 ਜਿਹੜੇ ਸਫੈਦੇ ਉਹਦੇ ਨਾਲ ਲੱਗਦੇ ਸੀ, ਠੀਕ ਹੈ। ਉਹ ਜਦੋਂ ਵੀ ਮੰਨ ਲਓ ਮੀਂਹ ਆਇਆ ਜਾਂ ਹਨੇਰੀ ਆਈ, ਜਦੋਂ ਵੀ ਉਹ ਟੱਚ ਹੋਣੇ, ਸਮਝ ਲਓ ਵੀ 11,000 ਵੋਲਟੇਜ ਜਿਹੜੀ ਫੁੱਟ ਤੋਂ ਖਿੱਚ ਲੈਂਦੀ ਹੈ। ਤੇ ਜੇ ਬੱਚੇ ਕਿਸੇ ਦਾ ਨੁਕਸਾਨ ਹੁੰਦਾ, ਉਹ 'ਚ ਜ਼ਿੰਮੇਵਾਰ ਮੈਂ ਆ, ਠੀਕ ਹੈ। ਮੈਂ ਆਪਣੀ SMC committee ਦੇ ਜਿਹੜਾ ਵਾ ਉਹਨਾਂ ਨੂੰ ਬੁਲਾ ਕੇ, ਗੱਲਬਾਤ ਕਰਕੇ, ਮਤਾ ਪਾ ਕੇ, ਪ੍ਰੋਪਰ ਸਾਈਨ ਕਰਵਾ ਕੇ ਉਹਨਾਂ ਦੇ, ਉਹ ਮਤਾ ਫਾਈਨਲ ਕਰਕੇ, ਫਿਰ ਇੱਥੇ ਇੱਕ ਦੋ ਜਿਹੜੇ ਸੱਦੇ ਵੀ ਸੀ ਬੋਲੀ ਵਾਲੇ, ਉਹਨਾਂ ਨੂੰ ਬੁਲਾ ਕੇ ਫਾਈਨਲ ਕੀਤਾ। ਰੈਸ਼ੀਆਣੇ ਦੇ ਬੰਦੇ 65,000 'ਚ ਸੌਦਾ ਹੋ ਗਿਆ, ਠੀਕ ਹੈ। ਤੇ ਉਹ
ਸਰ, ਤੁਸੀਂ ਆਪਣੇ ਸਿੱਖਿਆ ਵਿਭਾਗ ਨੂੰ ਜਾਣੂ ਕਰਵਾਇਆ ਸੀ ਕਿ ਰੁੱਖ ਜਿਹੜੇ ਆ ਲਾਈਨਾਂ ਨੂੰ ਨਾਲ ਰੁੱਖ ਲੱਗਦੇ ਆ?
SMC committee ਦਾ ਮਤਲਬ ਸਕੂਲ ਮੈਨੇਜਮੈਂਟ ਕਮੇਟੀ।
ਸਰ, ਆਪਣੇ ਵਿਭਾਗ ਨੂੰ ਤੁਸੀਂ ਜਾਣੂ ਕਰਵਾਇਆ ਸੀ?
ਬਿਲਕੁਲ, ਇਹਦਾ ਮਤਾ ਜਿਹੜਾ ਵਾ SMC committee ਦਾ, ਹਰੇਕ ਮਤਾ ਜਿਹੜਾ ਉਹ ਡਿਪਾਰਟਮੈਂਟ ਨੂੰ ਜਾਂਦਾ ਵਾ, ਠੀਕ ਆ। ਉਹ ਅੱਜ ਲੈ ਲੈਣ, ਕੱਲ੍ਹ ਲੈਣ, ਜਦੋਂ ਵੀ ਅਸੀਂ ਪਹੁੰਚਾਉਣਾ ਹੁੰਦਾ, ਸਾਡੀ ਡਿਊਟੀ ਆ। ਕੋਈ ਵੀ ਮਤਾ ਜਿਹੜਾ
ਤੇ ਤੁਹਾਡੇ ਮਹਿਕਮੇ ਵੱਲੋਂ ਕਿਹੜੀ ਅਖਬਾਰ 'ਚ ਕਢਾਇਆ ਗਿਆ ਸੀ ਵੀ ਇਹਦੀ ਬੋਲੀ ਇੰਨੀ ਤਰੀਕ ਨੂੰ ਕਰਾਈ ਜਾ ਰਹੀ?
ਨਹੀਂ, ਉਹ ਨਹੀਂ, ਅਖਬਾਰ 'ਚ ਨਹੀਂ ਕਢਾਇਆ ਗਿਆ, ਇਹ 'ਚ ਕੋਈ ਗੱਲ ਨਹੀਂ। ਜਿਹੜਾ ਨਹੀਂ ਕਢਾਇਆ ਗਿਆ, ਉਹ ਨਹੀਂ ਕਢਾਇਆ ਗਿਆ। ਹਾਂ, ਬਾਕੀ ਇੰਨਾ ਹੀ ਕਿ ਬੱਚਿਆਂ ਦੀ ਸੁਰੱਖਿਆ ਨੂੰ ਵੇਂਹਦੇ ਹੋਏ ਉਹ ਰੁੱਖ ਜ਼ਰੂਰ ਕੱਟਿਆ। ਬਾਕੀ ਅਗਲੀ ਗੱਲ ਆ ਕਿ ਮੈਂ ਇੱਕ ਤੁਹਾਨੂੰ ਫੋਟੋਆਂ ਭੇਜੂੰਗਾ, ਤੁਹਾਡੇ ਲਾਈਵ ਦੇ ਵਿੱਚ ਵੀ ਮੈਂ ਬੋਲ ਰਿਹਾ, ਉਹ ਫੋਟੋਆਂ ਜ਼ਰੂਰ ਵਾਇਰਲ ਕਰਿਓ ਨਾਲ ਵੀ ਮੇਰੇ ਆਉਣ ਤੋਂ ਪਹਿਲਾਂ 3 ਮਹੀਨੇ ਪਹਿਲਾਂ ਸਕੂਲ ਦਾ ਹਾਲ ਕੀ ਸੀ ਔਰ ਅੱਜ ਕੀ ਹਾਲ ਹੈ। ਮੈਂ ਤੁਹਾਨੂੰ WhatsApp ਕਰੂ, ਚਲਾਇਓ ਜ਼ਰੂਰ।
ਸਰ, ਅਸੀਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਪਰ ਰੁੱਖ ਤੁਸੀਂ ਆਪਦੀ ਮਰਜ਼ੀ ਨਾਲ ਵਢਾਏ ਆ ਫਿਰ ਕੇ।
ਹਾਂ ਬਿਲਕੁਲ, ਐਸਐਮਸੀ ਕਮੇਟੀ ਦੀ ਜਿਹੜੀ ਆ ਸਾਡੀ ਹੋਈ ਇੱਥੇ ਮੀਟਿੰਗ ਹੋਈ, ਉਹ 'ਚ ਫਾਈਨਲ ਕਰਕੇ।
ਸਰ, ਜਿਹੜੀ ਤੁਸੀਂ ਚੇਅਰਮੈਨ ਬਣਾਈ ਪਰਮਜੀਤ ਕੌਰ, ਉਹ ਆਂਦੀ ਮੇਰੇ ਕੋਲ ਅਜੇ ਤੱਕ ਮੋਹਰ ਹੀ ਨਹੀਂ ਮੈਨੂੰ ਮਿਲੀ।
ਵੇਖੋ, ਐਸਐਮਸੀ ਮੇਰੀ ਗੱਲ ਸੁਣੋ, ਕੋਈ ਵੀ ਐਸਐਮਸੀ ਕਮੇਟੀ ਆ ਜਿਹਦੇ ਤੋਂ ਮਤਾ ਪੈਂਦਾ, ਉੱਤੇ ਸਾਈਨ ਹੁੰਦੇ ਆ।
ਤੇ ਮੋਹਰ ਕਿੱਥੋਂ ਲੱਗ ਗਈ ਫਿਰ?
ਸਾਈਨ ਜੇ ਆਪਾਂ ਸਾਈਨ ਉਹੀ ਕਰਦਾ ਨਾ ਜਿਹੜਾ ਪੜ੍ਹਿਆ ਲਿਖਿਆ ਵਾ ਬੰਦਾ, ਪੜ੍ਹ ਕੇ ਸਾਈਨ ਕਰਦਾ ਨਾ। ਮੈਂ ਵੀ ਇਹ ਤਾਂ ਕੱਲ੍ਹ ਨੂੰ ਮੇਰੇ ਕੋਲ ਪੈਲੀ ਲਿਖਾ ਲੂਗਾ ਕੋਈ, ਮੈਂ ਸਾਈਨ ਹੀ ਨਹੀਂ ਕੀਤੇ, ਉਹ ਤਾਂ ਅਲੱਗ ਮੈਟਰ ਹੋ ਗਿਆ ਨਾ। ਪਿੰਡ ਦਾ ਇਹਨਾਂ ਦਾ ਪਾਰਟੀ ਬਾਈ ਦਾ ਚੱਲਦਾ, ਕੋਈ ਇੱਧਰ ਹੋ ਗਿਆ, ਕੋਈ ਉੱਧਰ ਹੋ ਗਿਆ, ਪਰ ਮੇਰਾ ਜਿਹੜਾ ਉਹ ਤੁਹਾਨੂੰ ਮੈਂ ਦੱਸਦਾ, ਪਿੰਡ ਦਾ ਜਿਹੜਾ ਸਕੂਲ ਆ ਵਧੀਆ ਕੰਮ ਚੱਲ ਰਿਹਾ ਔਰ ਵਧੀਆ ਜਿਹੜਾ ਆਉਣ ਵਾਲੇ ਸਮੇਂ 'ਚ ਵੀ ਕਰਾਂਗੇ।
ਉਹ ਤੁਹਾਡੀ ਚੇਅਰਮੈਨ ਜਿਹੜੀ ਉਹ ਕਹਿੰਦੇ ਆ ਮੇਰੇ ਕੋਲ ਕੋਰੇ ਕਾਗਜ਼ ਤੇ ਸਾਈਨ ਕਰਾਏ ਗਏ ਸੀ, ਪਰ ਮੇਰੀ ਮੋਹਰ ਅਜੇ ਤੱਕ ਮੈਨੂੰ ਨਹੀਂ ਮਿਲੀ ਤੇ ਮੈਨੂੰ ਇਹ ਵੀ ਨਹੀਂ ਪਤਾ ਕਿ ਮੈਨੂੰ ਸਕੂਲ ਦੇ ਚੇਅਰਮੈਨ ਬਣਾਇਆ।
ਹਾਂ, ਜਿਹੜਾ ਰੁੱਖਾਂ ਦਾ ਕੰਮ ਹੋਇਆ ਜ਼ਰੂਰ ਹੋਇਆ। ਵੇਖੋ, ਮੇਰੇ ਆਉਣ ਤੋਂ ਪਹਿਲਾਂ ਦੇ ਚੇਅਰਮੈਨ ਆ, ਤਕਰੀਬਨ 3-4 ਸਾਲ ਉਹਨਾਂ ਨੂੰ ਹੋ ਗਏ ਆ ਚੇਅਰਮੈਨ ਹੀ ਕਰਦੇ ਆ। ਸੋ ਉਹ ਪਿਛਲੇ ਮਤਿਆਂ ਤੇ ਵੀ ਉਹਨਾਂ ਦੇ ਸਾਈਨ ਆ ਪ੍ਰੋਪਰ, ਇਹਦੇ ਤੇ ਵੀ ਉਹਨਾਂ ਦੇ ਸਾਈਨ ਆ। ਸਾਈਨ ਤੋਂ ਜਿਹੜਾ ਵਾ ਮਤਲਬ ਜੇ ਉਹ ਮੁੱਕਰਦੇ ਵੀ ਆ, ਜਿੱਦਾਂ ਵੀ ਆ, ਸਾਈਨ ਤਾਂ ਸਾਈਨ ਹੀ ਆ। ਵੇਖੋ, ਪੜ੍ਹਿਆ ਲਿਖਿਆ ਬੰਦਾ ਹੀ ਸਾਈਨ ਕਰਦਾ, ਦੂਜਾ ਤੇ ਅੰਗੂਠੇ ਲਾਉਂਦਾ ਵਾ, ਠੀਕ ਹੈ। ਜੇ ਸਾਈਨ ਕੀਤੇ ਆ, ਪੜ੍ਹ ਕੇ ਕੀਤੇ ਉਹਨਾਂ ਨੇ। ਬਾਕੀ ਪਾਰਟੀ ਬਾਜੀ ਚੱਲਦੀ ਹੈ ਇਸ ਪਿੰਡ 'ਚ, ਬਹੁਤ ਵੱਡੇ ਲੈਵਲ ਤੇ ਚੱਲੀ ਜਾਂਦੀ ਹੈ, ਉਹ ਇਹਨਾਂ ਦਾ ਪਿੰਡ ਦਾ ਮਸਲਾ।
ਤੁਸੀਂ ਫਿਰ ਆਪਣੀ ਗਲਤੀ ਮੰਨਦੇ ਹੋ ਫਿਰ ਮੈਂ ਆਪਦੀ ਮਰਜ਼ੀ ਨਾਲ ਵਢਾਏ?
ਦੇਖੋ, ਜੋ ਸੱਚਾਈ ਮੈਂ ਉਹ ਬਿਆਨ ਕਰ ਰਿਹਾ ਕਿ 11,000 ਵੋਲਟ 'ਚ ਮੈਂ ਜ਼ਿੰਮੇਵਾਰ ਸੀ, ਕੋਈ ਵੀ 19 21 ਹੁੰਦੀ ਹੈ ਬੱਚੇ ਨਾਲ। ਅੱਜ ਦਾ ਇਨਸੀਡੈਂਟ ਮੈਂ ਦੱਸ ਦਿੰਦਾ। ਇੱਥੋਂ ਕੰਮ ਚੱਲ ਰਿਹਾ, ਫੱਟੇ ਬੱਲੀਆਂ ਲੈ ਕੇ ਮੁੰਡਾ ਚੱਲਿਆ ਸੀ ਇੱਥੋਂ, ਉਹ ਸਾਈਡ ਤੇ ਹੋ ਗਈ ਉਹਦੀ ਰੇਹੜੀ ਤੇ ਉਹਦੀ ਲੱਤ ਟੁੱਟ ਗਈ, ਉਹਨੂੰ ਐਡਮਿਟ ਕਰਾ ਕੇ ਆਇਆ, ਠੀਕ ਹੈ। 20-25 ਹਜ਼ਾਰ ਰੁਪਈਆ ਉਹ ਗਰੀਬ ਤੇ ਲੱਗਣਾ ਵਾ, ਠੀਕ ਹੈ। ਉਹ ਵੀ ਮੈਂ ਆਪਣੀ ਤਨਖਾਹ ਚੋਂ ਹੀ ਲਾਉਣਾ ਵਾ। ਔਰ ਇਸ ਪਿੰਡ ਦੇ ਵਿੱਚ ਜਿੰਨੇ ਕੁ ਹੁਣ ਤੱਕ ਪੈਸੇ ਆਏ, ਉਹ ਤੋਂ ਵੱਧ ਹੀ ਲੱਗੇ ਹੋਣਗੇ। ਪ੍ਰੋਪਰ ਡਿਪਾਰਟਮੈਂਟ ਨੂੰ ਸਾਰੀ ਉਹਦੀ ਜਾਣਕਾਰੀ ਹੈ।
ਜੰਗਲਾਤ ਵਿਭਾਗ ਦੇ ਅਧਿਕਾਰੀ ਆਏ ਸੀ, ਉਹ ਕੀ ਕਹਿ ਕੇ ਗਏ ਤੁਹਾਨੂੰ?
ਬਿਲਕੁਲ, ਜੰਗਲਾਤ ਵਿਭਾਗ ਦੇ ਜਿਹੜੇ ਆਪਣੇ ਅਧਿਕਾਰੀ ਆਏ, ਉਹਨਾਂ ਦੀ ਕਾਲ ਆਈ ਸੀ ਮੈਨੂੰ। ਜੋ ਮੈਂ ਮਤਾ ਪਾਇਆ ਸੀਗਾ, ਉਹਨਾਂ ਨੂੰ ਮੈਂ ਕਾਪੀ ਦੇਤੀ ਆ। ਜੋ ਬਣਦੀ ਕਾਰਵਾਈ ਉਹ ਕਰਨਗੇ, ਮਨਜ਼ੂਰ ਹੈ ਆਪਾਂ ਨੂੰ, ਕੋਈ ਚੱਕਰ ਨਹੀਂ। ਆਪਾਂ ਨਾਲ ਆ ਉਹਨਾਂ ਦੇ, ਉਹਨਾਂ ਦੇ ਵੀ ਨਾਲ, ਜਿੱਥੇ ਬੁਲਾਉਣਗੇ ਆਪਾਂ ਤਿਆਰ ਆ।